3 ਜਨਵਰੀ ਨੂੰ ਸਾਡੇ ਉੱਥੇ ਖਰੜ 'ਚ ਨਾਕੇ ਤੇ ਟ੍ਰੈਫਿਕ ਪੁਲਿਸ ਨੇ ਕੁਝ ਬੰਦੇ ਫੜੇ ਸੀਗੇ। ਇੱਕ ਲਵ ਨਾਗੋਕੇ ਨਾਮ ਦਾ ਬੰਦਾ ਫੜਿਆ ਸੀ ਉਦੋਂ, ਤੇ ਉਹ ਤੋਂ ਵੈਪਨ ਬਰਾਮਦ ਹੋਏ ਸੀਗੇ ਤੇ ਉਹਦੀ 'ਚ ਇਮੀਡੀਏਟਲੀ FIR ਦੇ ਕੇ ਸਾਡੀ ਜਿਹੜੀ ਤਫਤੀਸ਼ ਸੀ ਉਹ ਸ਼ੁਰੂ ਹੋ ਗਈ। ਉਹ ਜੋ ਤਫਤੀਸ਼ ਦੌਰਾਨ ਪਤਾ ਲੱਗਿਆ ਕਿ ਜਿਹੜੇ ਇਹ 'ਚ ਕ੍ਰਿਮੀਨਲ ਸੀਗੇ ਇਨਵੋਲਵਡ, ਉਹ ਸਾਰੇ ਤਰਨਤਾਰਨ ਦੇ ਇਲਾਕੇ ਦੇ ਵਿੱਚ ਕਾਫੀ ਮੇਜਰ ਵਾਰਦਾਤਾਂ ਕਰਕੇ ਆਏ ਸੀਗੇ। ਮਰਡਰਸ ਵੀ ਉਹਨਾਂ ਨੇ ਕੀਤੇ ਸੀਗੇ। ਇੱਕ ਬੜਾ ਸੈਂਸੇਸ਼ਨਲ ਮਰਡਰ ਉੱਥੇ ਕਰਕੇ ਆਏ ਸੀਗੇ ਤੇ ਉਹਦੇ ਵਿੱਚ ਵਾਂਟਡ ਸੀਗੇ। ਤਾਂ ਜਦੋਂ ਇਹ ਬੰਦਾ ਫੜਿਆ ਤਾਂ ਇਹਦੇ ਨਾਲ ਇਹ ਇੱਕ ਬੰਦਾ ਫੜਿਆ ਗਿਆ ਸੀਗਾ ਤੇ ਦੋ ਬੰਦੇ ਉੱਥੋਂ ਪਹਿਲਾਂ ਹੀ ਭੱਜ ਗਏ ਸੀਗੇ। ਇਹਨਾਂ ਦੇ ਸਾਥੀਆਂ ਬਾਰੇ ਜਦੋਂ ਪੁੱਛਗਿੱਛ ਕੀਤੀ ਤਾਂ ਸਾਨੂੰ ਇੱਕ ਇਹ ਜਿਹੜਾ ਗੁਰ ਇਕਬਾਲ ਮੀਤ ਸਿੰਘ ਉਰਫ ਰੋਬਿਨ ਹੈ, ਇਹਦੇ ਬਾਰੇ ਪਤਾ ਲੱਗਿਆ। ਤਾਂ ਇਹਨੂੰ ਇਮੀਡੀਏਟਲੀ ਨੋਮੀਨੇਟ ਕੀਤਾ ਗਿਆ ਤੇ ਇਹਨੂੰ ਫਿਰ ਸਾਡੀ ਪੁਲਿਸ ਨੇ ਤਫਤੀਸ਼ ਕਰਕੇ ਟੈਕਨੀਕਲ ਬੇਸਿਸ ਤੇ, ਹਿਊਮਨ ਸੋਰਸਸ ਬੇਸਿਸ ਤੇ ਇਹਨੂੰ ਬੀਕਾਨੇਰ ਰਾਜਸਥਾਨ ਤੋਂ ਗ੍ਰਿਫਤਾਰ ਕੀਤਾ। ਤੇ ਜਦੋਂ ਗ੍ਰਿਫਤਾਰੀ ਤੋਂ ਬਾਅਦ ਜਦੋਂ ਇਹਦੀ ਪੁੱਛਗਿੱਛ ਹੋਈ ਤਾਂ ਇਹ ਪਤਾ ਲੱਗਿਆ ਕਿ ਇਹ ਬਾਹਰ ਪੁਰਤਗਾਲ ਇੱਕ ਨਿਸ਼ਾਨ ਸਿੰਘ ਨਾਮ ਦੇ ਬੰਦੇ ਦੇ ਨਾਲ ਟੱਚ ਦੇ ਵਿੱਚ ਸੀਗਾ, ਜਿਹੜਾ ਕਿ ਜੱਗੂ ਭਗਵਾਨਪੁਰੀਆ ਗੈਂਗ ਦੇ ਇਹ ਸਾਰੇ ਮੈਂਬਰ ਹੈ। ਤੇ ਇਹ ਬਾਹਰੋਂ ਫੋਰਨ ਬੇਸਡ ਵੈਪਨ ਜਿਹੜੇ ਸੀਗੇ, ਇਹ ਡਰੋਨ ਰਾਹੀਂ ਸਰਹੱਦ ਪਾਰ ਤੋਂ ਮੰਗਾਉਂਦੇ ਸੀਗੇ। ਤੇ ਉਸੇ ਦੀ ਲੜੀ ਦੇ ਵਿੱਚ ਸਾਨੂੰ ਚਾਰ ਫੋਰਨ ਵੈਪਨਸ, ਚਾਰ ਫੋਰਨ ਪਿਸਟਲ ਜਿਹੜੇ ਆ ਉਹ ਬਰਾਮਦ ਹੋਏ ਆ। ਉਹਦੇ ਨਾਲ 6 ਮੈਗਜ਼ੀਨ ਤੇ 42 9 mm ਦੇ ਲਾਈਵ ਕਾਰਟ੍ਰਿਜਸ ਬਰਾਮਦ ਹੋਏ ਆ। ਇੱਕ ਫੋਰਚੂਨਰ ਗੱਡੀ ਤੇ ਇੱਕ ਏਅਰਟੈਲ ਡੋਂਗਲ ਸਿਮ ਸਮੇਤ ਜਿਹੜਾ ਉਹ ਬਰਾਮਦ ਹੋਇਆ। ਤਾਂ ਇਹ ਜਿਹੜਾ ਸੀਗੇ, ਇਹ ਜਿਹੜਾ ਗੈਂਗ ਹੈ, ਇਹ ਐਕਸਟੋਰਸ਼ਨ ਕਾਲਸ ਦੇ ਵਿੱਚ ਵੀ ਇਨਵੋਲਵਡ ਸੀਗਾ ਤੇ ਤਰਨਤਾਰਨ ਦੇ ਇਲਾਕੇ ਦੇ ਵਿੱਚ ਕਾਫੀ ਐਕਸਟੋਰਸ਼ਨ ਕਾਲ ਜਿਹੜਾ ਸੀਗਾ ਉਹ ਵੀ ਕਰਦਾ ਸੀਗਾ। ਤੇ ਇਹਦੇ ਅਰੈਸਟ ਨਾਲ, ਅੱਛਾ, ਇਹਦੇ ਨਾਲ ਇੱਕ ਇਹਦਾ ਹੋਰ ਸਾਥੀ ਸੀਗਾ ਜਗਮੀਤ ਸਿੰਘ ਜੱਗੀ, ਜਿਹੜਾ ਕਿ ਬਟਾਲਾ ਪੁਲਿਸ ਵੱਲੋਂ ਪਿੱਛੇ ਜਿਹੇ ਹੀ ਗ੍ਰਿਫਤਾਰ ਕੀਤਾ ਗਿਆ ਹੈ ਤੇ ਉਹਨੂੰ ਵੀ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਉਹਦੇ ਤੋਂ ਵੀ ਪੁੱਛਗਿੱਛ ਜਿਹੜੀ ਹੈ ਕੀਤੀ ਜਾਏਗੀ। ਤਾਂ ਇਹਦੀ ਗ੍ਰਿਫਤਾਰੀ ਦੇ ਨਾਲ ਇੱਕ ਇਹ ਜੱਗੂ ਭਗਵਾਨਪੁਰੀਆ ਗੈਂਗ ਦਾ ਜਿਹੜਾ ਇਹ ਇੰਪੋਰਟੈਂਟ ਜਿਹੜਾ ਐਕਸਟੋਰਸ਼ਨ ਕਰਨ ਵਾਲਾ ਜਿਹੜਾ ਗੈਂਗ ਸੀਗਾ ਉਹ ਬਰਸਟ ਕੀਤਾ ਗਿਆ। ਤੇ ਇਹਦੀ ਰਿਕਵਰੀ ਹੈ ਉਹ ਵੀ ਹੋਈ ਹੈ। ਇਹ 'ਚ ਇੱਕ ਦੋ ਬੰਦੇ ਹੋਰ ਵੀ ਜਿਹੜੇ ਫੜਨ ਵਾਲੇ ਬਾਕੀ ਹੈ, ਜਿਨ੍ਹਾਂ ਤੇ ਸਾਡੀ ਟੀਮਸ ਲੱਗੀਆਂ ਹੋਈਆਂ ਤੇ ਛੇਤੀ ਉਹਨਾਂ ਦਾ ਵੀ ਅਰੈਸਟ ਕੀਤਾ ਜਾਏਗਾ।
ਸਰ, ਇਨੀਸ਼ੀਅਲੀ ਇਨਵੈਸਟੀਗੇਸ਼ਨ 'ਚ ਪਤਾ ਲੱਗਿਆ ਹੈ ਕਿ ਕਿਸ ਤਰ੍ਹਾਂ ਇਹ ਪੂਰੀ ਵਾਰਦਾਤ ਨੂੰ, ਕਿਸ ਤਰ੍ਹਾਂ ਇਹ ਪੂਰੀ ਪਿਸਟਲਸ ਵਗੈਰਾ ਕਿੱਥੋਂ ਲੈ ਕੇ ਆਏ ਸੀ, ਕਿਉਂਕਿ ਵਿਦੇਸ਼ੀ ਪਿਸਟਲਸ ਨੇ ਸਾਰੀ?
ਇਹ ਡਰੋਨ ਰਾਹੀਂ ਆਏ ਸੀ। ਜਿਵੇਂ ਕਿ ਮੈਂ ਦੱਸਿਆ ਕਿ ਇੱਕ ਨਿਸ਼ਾਨ ਨਾਮ ਦਾ ਬੰਦਾ ਜਿਹੜਾ ਜੱਗੂ ਭਗਵਾਨਪੁਰੀਆ ਗੈਂਗ ਦਾ ਬੰਦਾ ਹੈ, ਇਹ ਪੁਰਤਗਾਲ ਦੇ ਵਿੱਚ ਬੈਠਾ ਹੈ ਟੈਂਟੇਟਿਵਲੀ ਜੋ ਸਾਨੂੰ ਪਤਾ ਲੱਗਿਆ। ਉਹ ਅੱਗੇ ਉਹਦੇ ਜਿਹੜੇ ਆਪਣਾ ਬਾਰਡਰ ਪਾਰ ਕੰਟੈਕਟਸ ਹੈਗੇ ਆ ਤੇ ਉਹਨਾਂ ਦੇ ਥਰੂ ਇਹ ਡਰੋਨ ਰਾਹੀਂ ਜਿਹੜੇ ਸੀਗੇ ਵੈਪਨਸ ਤੇ ਰਾਉਂਡਸ ਜਿਹੜੇ ਭੇਜਦਾ ਸੀਗਾ। ਇੱਥੇ ਇਹ ਲੋਕਲ ਹੈਂਡਲਰ ਸੀਗੇ ਸਾਰੇ, ਰੋਬਿਨ ਵਗੈਰਾ ਤੇ ਸਾਰੇ ਜੱਗੀ ਵਗੈਰਾ, ਇਹਨਾਂ ਦੇ ਇਹ ਲੋਕਲ ਉੱਥੋਂ ਕਲੈਕਟ ਕਰਦੇ ਸੀਗੇ ਬਾਰਡਰ ਤੋਂ ਤੇ ਬਾਰਡਰ ਤੋਂ ਲਿਆ ਕੇ ਇੱਥੇ ਫਿਰ ਉਹਨੂੰ ਅਲੱਗ-ਅਲੱਗ ਵਾਰਦਾਤਾਂ ਵਿੱਚ, ਅਲੱਗ-ਅਲੱਗ ਐਕਸਟੋਰਸ਼ਨ ਕਾਲਸ ਦੇ ਵਿੱਚ ਇਹ ਯੂਜ਼ ਕਰਦੇ ਸੀਗੇ।
ਇਹ ਜਿਹੜਾ ਬੰਦਾ ਸੀ, ਜਦੋਂ ਇਹ ਸਾਨੂੰ ਟਰੇਸ ਹੋਇਆ ਕਿ ਇਹ ਸਾਡੇ ਇਲਾਕੇ 'ਚ ਕੀ ਕਰ ਰਿਹਾ, ਤੇ ਖਰੜ ਦੇ ਵਿੱਚ 115 ਸੈਕਟਰ ਦੇ ਵਿੱਚ ਇਹ ਤੇ ਇਹਦੇ ਸਾਥੀ ਕੁਝ ਟਾਈਮ ਵਾਸਤੇ ਉੱਥੇ ਲੁਕੇ ਹੋਏ ਸੀਗੇ ਤਰਨਤਾਰਨ ਇਨਸੀਡੈਂਟ ਕਰਨ ਤੋਂ ਬਾਅਦ। ਤਾਂ ਉਸੇ ਦੌਰਾਨ ਹੀ ਇਹ ਜਿਹੜਾ ਪਹਿਲਾ ਬੰਦਾ ਸੀ ਉਹ ਫੜਿਆ ਗਿਆ ਤੇ ਉਸੇ ਦੀ ਲੜੀ ਦੇ ਵਿੱਚ ਦੂਜਾ ਬੰਦਾ।
ਕ੍ਰਿਮੀਨਲ ਬੈਕਗ੍ਰਾਉਂਡ ਹੁਣ ਤੱਕ ਸਾਹਮਣੇ ਆਈ, ਕਿੱਥੇ ਕਿੱਥੇ ਪਰਚੇ ਨੇ ਤਰਨਤਾਰਨ ਤੋਂ ਇਲਾਵਾ ਵੀ ਇਹਦੇ ਹੁਣ ਤੱਕ?
ਇਹ 'ਚ ਇਹਦੀ ਕ੍ਰਿਮੀਨਲ ਬੈਕਗ੍ਰਾਉਂਡ ਦੇ ਵਿੱਚ ਇਹਦੇ ਕਾਫੀ ਪਰਚੇ ਨੇ। ਇੱਕ ਤਾਂ ਇਹ 2/24 ਮੁਕੱਦਮਾ ਹੈਗਾ ਸਿਟੀ ਖਰੜ ਦਾ ਸਾਡਾ, ਤੇ ਇੱਕ ਤਰਨਤਾਰਨ ਦੀ FIR ਜਿਹੜੀ ਸੀਗੀ, ਇਹ 'ਚ ਮਰਡਰ ਦੀ FIR ਹੈ। ਅੱਛਾ ਸੀਗਾ ਇਹਦੇ ਵਿੱਚ 157/18 ਥਾਣਾ ਗੋਇੰਦਵਾਲ ਸਾਹਿਬ ਤਰਨਤਾਰਨ ਆਰਮਜ਼ ਐਕਟ ਦਾ ਪਰਚਾ ਹੈ। ਫਿਰ ਇੱਕ 302 ਦਾ ਪਰਚਾ ਅਗੇਨ ਤਰਨਤਾਰਨ, ਇੱਕ ਪ੍ਰਿਜ਼ਨ ਐਕਟ ਦਾ ਪਰਚਾ ਇਹਦੇ ਉੱਤੇ ਥਾਣਾ ਇਸਲਾਮਾਬਾਦ ਅੰਮ੍ਰਿਤਸਰ, ਤੇ ਉਸ ਤੋਂ ਬਾਅਦ ਅਗੇਨ ਇੱਕ ਹੋਰ 302 ਦਾ ਪਰਚਾ ਹੈ ਇਹਦੇ ਵਿੱਚ, ਤੇ ਸਾਰੇ ਪਰਚਿਆਂ ਦੇ ਵਿੱਚ ਇਹ ਵਾਂਟਡ।
ਕੌਣ ਸਰ ਜਿਹੜੇ ਫੋਰਨ ਵੈਪਨਸ ਦਾ ਫੇਰ ਉਹੀ ਪ੍ਰੋਗਰਾਮ ਕਹਿ ਲਈਏ ਕਿ ਜਿਸ ਤਰੀਕੇ ਨਾਲ ਅੱਗੇ ਵੀ ਇਹ ਚੀਜ਼ਾਂ ਆਉਂਦੀਆਂ ਨੇ ਕਿ ਹੈਂਡਲਰਸ ਬਾਹਰ ਬੈਠੇ ਹੁੰਦੇ ਨੇ, ਪਰ ਗੁਰਗੇ ਇੱਥੇ ਲਗਾਤਾਰ ਉਹਨਾਂ ਨੂੰ ਲੈ ਕੇ ਇੱਕ ਫੇਰ ਇਹ ਜੀ ਇਸ ਨੂੰ ਮੰਨੀ ਕਿ ਉਸਦਾ ਵੀ ਇੱਕ ਬਹੁਤ ਵੱਡਾ ਨੈਕਸਸ ਤੋੜਨ ਦੀ ਕੋਸ਼ਿਸ਼।
ਬਿਲਕੁਲ ਜੀ ਬਿਲਕੁਲ, ਇਹ ਇੱਕ ਮੇਜਰ ਨੈਕਸਸ ਸੀ ਜਿਹੜਾ ਤਰਨਤਾਰਨ ਏਰੀਆ ਦੇ ਵਿੱਚ ਆਪਰੇਟ ਹੁੰਦਾ ਸੀ, ਤਰਨਤਾਰਨ ਬਟਾਲਾ ਏਰੀਆ ਦੇ ਵਿੱਚ। ਤੇ ਇਹ ਜਿਹੜਾ ਜੱਗੀ ਉੱਥੇ ਅਰੈਸਟ ਹੋਇਆ ਤੇ ਰੋਬਿਨ ਇੱਥੇ ਅਰੈਸਟ ਹੋਇਆ ਤੇ ਪਲੱਸ ਇੱਕ ਲਵ ਨਾਗੋਕੇ ਪਹਿਲਾਂ ਅਰੈਸਟ ਹੋਇਆ ਸੀ। ਤਿੰਨੇ ਬੰਦਿਆਂ ਦੇ ਅਰੈਸਟ ਹੋਣ ਨਾਲ ਇੱਕ ਮੇਜਰ ਜਿਹੜੀ ਚੇਨ ਸੀਗੀ ਉਹ ਬ੍ਰੇਕ ਹੋਈ।
ਖਰੜ ਦੇ ਵਿੱਚ ਸਰ ਜਿਹੜੀ ਸੂਚਨਾ ਮਿਲੀ ਹੈ, ਟੈਨੈਂਟ ਵੈਰੀਫਿਕੇਸ਼ਨ 'ਚ ਪਕੜਿਆ ਗਿਆ ਜਾਂ ਸੋਰਸਸ ਹਿਊਮਨ?
ਨਹੀਂ, ਇਹ ਸਾਨੂੰ ਜਿਹੜਾ ਪਹਿਲਾਂ FIR ਹੋਈ ਸੀ, ਨਾਕੇ ਤੇ ਫੜਿਆ ਗਿਆ ਸੀ। ਇਹ ਨਾਕੇ ਤੇ ਰੂਟੀਨ ਜਿਹੜੀ ਸਾਡੀ ਚੈਕਿੰਗ ਹੁੰਦੀ ਹੈ, ਉਸ ਦੌਰਾਨ ਇਹ ਬੰਦਾ ਫੜਿਆ ਗਿਆ ਸੀ ਤੇ ਉਹ ਤੋਂ ਇਹ ਵੈਪਨ ਬਰਾਮਦ ਹੋਏ ਸੀ।
ਸਰ, ਕਿੰਨੇ ਦਿਨਾਂ ਤੋਂ ਰਹਿ ਰਹੇ ਸੀ 115? ਕੋਈ ਇੱਥੇ ਵੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਜਾਂ ਫਿਰ ਕੋਈ?
ਨਹੀਂ, ਇਹ ਫਿਲਹਾਲ ਤਾਂ ਪ੍ਰੀਲਿਮਿਨਰੀ ਤਾਂ ਇਹੀ ਪਤਾ ਲੱਗਿਆ ਕਿ ਇੱਥੇ ਇਹ ਠਾਰ ਲੈਣ ਹੀ ਆਏ ਸੀ, ਤਾਂ ਵਾਰਦਾਤ ਫਿਲਹਾਲ ਸਾਡੇ ਕੋਈ ਧਿਆਨ 'ਚ ਨਹੀਂ ਆਈ ਹੈ, ਪਰ ਹਾਂ ਕਿ ਜੇ ਉੱਥੇ ਰਹਿ ਰਹੀ ਸੀ ਤਾਂ ਵਾਰਦਾਤ ਨੂੰ ਵੀ ਡੈਫੀਨਿਟਲੀ ਇਲਜ਼ਾਮ ਦੇ ਸਕਦੇ ਸੀ।
ਤੇ ਹੋਰ ਕਿੰਨੇ ਲੋਕਾਂ ਦੀ ਸਰ ਹਜੇ ਤੱਕ ਜਿਹੜੀ ਪਾਇਆ?
ਇਹ 'ਚ ਇੱਕ ਹੋਰ ਬੰਦਾ ਹੈਗਾ, ਇਹ 'ਚ ਗੁਰਸੇਵਕ ਸਿੰਘ ਨਾਮ ਦਾ ਇੱਕ ਬੰਦਾ ਹੈ ਜਿਹੜਾ ਸਾਨੂੰ ਵਾਂਟਡ ਹੈ ਹਜੇ, ਤੇ ਉਹ ਤੇ ਸਾਡੀ ਟੀਮਾਂ ਲੱਗੀਆਂ ਹੋਈਆਂ।
ਤੇ ਸਰ, ਡਾਇਰੈਕਟ ਇਹਨਾਂ ਦਾ ਲਿੰਕ ਸਾਹਮਣੇ ਆ ਰਿਹਾ ਹੈ ਜੱਗੂ ਦੇ ਨਾਲ?
ਹਾਂਜੀ, ਡਾਇਰੈਕਟ ਇਹਨਾਂ ਦਾ ਲਿੰਕ ਹੈ।
ਡਾਇਰੈਕਟ ਇਹਨਾਂ ਦਾ link।